2364 ਭਰਤੀ ਪੂਰੀ ਕਰੋ, 5994 ਭਰਤੀ ਪੂਰੀ ਕਰੋ। ਸੰਘਰਸ਼ੀ ਸਾਥੀ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਸਾਥੀਓ, ਇਸ ਮੰਚ ਦੇ ਮਾਧਿਅਮ ਨਾਲ ਅਸੀਂ ਸ਼ਾਸਨ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਦੱਸ ਦਈਏ ਕਿ ਅੱਜ ਦਾ ਇੱਥੇ ਇਹ ਕੰਮ ਸੌਖਾ ਨਹੀਂ ਹੋਣ ਵਾਲਾ ਉਹਨਾਂ ਲਈ। ਜਿਹੜਾ ਉਹਨਾਂ ਨੇ ਕੰਮ, ਵੀਰ ਨੇ ਗੱਲ ਕਹੀ ਸੀ ਕਿ 1 ਵਜੇ ਤੋਂ ਬਾਅਦ ਸ਼ੁਰੂ ਕਰਨਾ ਹੈ, ਉਹ ਹੁਣੀ ਸ਼ੁਰੂ ਕਰ ਦਿਓ। ਜਿਹੜੀਆਂ ਮੀਟਿੰਗਾਂ ਕਰਾਉਣੀਆਂ ਹੁਣੀ ਕਰਾ ਦਿਓ ਆਪਣੇ ਅਧਿਕਾਰੀਆਂ ਦੀਆਂ। ਸਾਨੂੰ 1 ਵਜੇ ਤੱਕ ਆਫਰ ਲੈਟਰ ਚਾਹੀਦੀ ਹੈ, ਸਾਨੂੰ ਮੀਟਿੰਗ ਨਹੀਂ ਚਾਹੀਦੀ। ਸਾਡੀ ਮੀਟਿੰਗ ਦੀ ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਆਪਣੇ ਅਧਿਕਾਰੀਆਂ ਦੀ ਮੀਟਿੰਗਾਂ ਕਰਾਓ, ਨਿਕੰਮੀਆਂ ਸਰਕਾਰਾਂ ਦੀਆਂ ਕਰਾਓ, ਜਿਹੜੇ ਸਾਡੇ ਕੰਮ ਨਹੀਂ ਕਰਦੇ। ਸਾਡਾ ਕੰਮ ਉਹਨਾਂ ਨੇ ਰੋਕਿਆ ਹੈ। ਸਾਡਾ ਕੰਮ ਸਾਰਾ ਹੋਇਆ ਪਿਆ, ਸਿਰਫ ਜੁਆਇਨਿੰਗ ਹੋਣੀ ਆ, ਸਿਰਫ ਇੰਨਾ ਕੁ ਕੰਮ ਆ। ਪਰ ਇਹ ਸਰਕਾਰ ਜਾਣ ਬੁੱਝ ਕੇ ਬਹਾਨੇ ਲਾਉਂਦੀ ਆ। ਹੁਣ ਪਿੱਛੇ ਕੋਰਟ 'ਚ ਤਰੀਕ ਲੰਘੀ ਆ, ਬਸ ਸਰਕਾਰ ਇੱਕ ਉਮੀਦ ਕਰ ਰਹੀ ਸੀ ਕਿ ਸਟੇ ਲੱਗ ਜੇ ਕਿਸੇ ਤਰ੍ਹਾਂ। ਸਰਕਾਰ ਦੀ ਬਸ ਇੱਕੋ ਹੀ ਮਨਸ਼ਾ ਸੀ ਕਿ ਸਟੇ ਲੱਗ ਜੇ। ਸਟੇ ਨਹੀਂ ਲੱਗੀ ਤਾਂ ਹੁਣ ਇਹਨਾਂ ਕੋਲ ਕੋਈ ਬਹਾਨਾ ਨਹੀਂ ਹੈ। ਜੇ ਸਟੇ ਲੱਗੀ ਹੁੰਦੀ, ਇਹ ਮੰਤਰੀ ਸਾਹਿਬ ਨੇ ਕਹਿਣਾ ਸੀ, ਸਟੇ ਤੁੜਾ ਲਓ, ਕੋਰਟ ਕੇਸ ਖਤਮ ਕਰਾ ਲਓ, ਮੈਂ ਸ਼ਾਮ ਨੂੰ ਜੁਆਇਨਿੰਗ ਦੇ ਦਿੰਦਾ ਹਾਂ। ਉਹ ਸਾਥੀ ਬੈਠੇ ਆ ਇੱਥੇ 2364 ਵਾਲੇ, ਜਿਨ੍ਹਾਂ ਨੂੰ 4 ਸਾਲ ਤੋਂ ਇਹੀ ਕਿਹਾ ਜਾ ਰਿਹਾ ਸੀ ਕਿ ਤੁਸੀਂ ਕੋਰਟ ਕੇਸ ਖਤਮ ਕਰਾ ਲਓ, ਸ਼ਾਮ ਨੂੰ ਅਸੀਂ ਜੁਆਇਨ ਕਰਾ ਦਿੰਦੇ ਹਾਂ, ਸ਼ਾਮ ਨੂੰ ਅਸੀਂ ਜੁਆਇਨ ਕਰਾ ਦਿੰਦੇ ਹਾਂ। ਕੋਰਟ ਕੇਸ ਖਤਮ ਹੋ ਗਏ ਦਸੰਬਰ ਮਹੀਨੇ, ਪਰ 2364 ਅਜੇ ਤੱਕ ਨਹੀਂ ਹੋਈ। ਕਿਉਂ ਨਹੀਂ ਹੋਈ? ਕਿਉਂਕਿ ਸਰਕਾਰ ਦੀ ਨੀਅਤ ਨਹੀਂ ਹੈਗੀ। ਸੇਮ ਇਹੀ ਚੀਜ਼ 5994 ਨਾਲ ਹੋ ਰਹੀ ਹੈ। ਕਦੀ ਸਰਕਾਰ ਇੱਧਰੋਂ ਕੰਨ ਫੜ ਲੈਂਦੀ ਆ, ਕਦੇ ਘੁਮਾ ਕੇ ਦੂਜੇ ਵੱਲੋਂ ਫੜ ਲੈਂਦੀ ਆ। ਕੰਮ ਉਹੀ ਆ, ਬਹਾਨੇ ਅਲੱਗ ਹੋ ਸਕਦੇ ਆ, ਪਰ ਇਹਨਾਂ ਦੇ ਮਨਸੂਬੇ, ਇਰਾਦੇ ਗਲਤ ਨੇ, ਸਾਡੇ ਪ੍ਰਤੀ ਮਾੜੇ ਨੇ। ਸਾਥੀਓ, ਇੱਕ ਬੇਨਤੀ ਕਰਨਾ ਚਾਹੂੰਗਾ ਭੈਣਾਂ ਨੂੰ ਕਿ ਭੈਣਾਂ ਪਹਿਲਾਂ ਨਾ ਉੱਧਰ ਆਪਾਂ ਇਸ ਜਗ੍ਹਾ ਨੂੰ ਛੱਡ ਦਈਏ ਤੇ ਉੱਧਰ ਬੈਠੀਏ। ਰੀਜ਼ਨ ਕੀ ਹੈ ਕਿ ਇੱਧਰ ਆਪਣੇ ਨਾਲ ਦੂਸਰੇ ਜਥੇਬੰਦੀ ਵਾਲੇ ਸਾਥੀ ਨੇ, ਜਦ ਕਿ ਪਹਿਲਾਂ ਜਨਰਲ, EWS ਤੇ SC MB ਦੇ ਪੋਰਟਲ ਖੁੱਲੇ ਸੀ, ਤੇ ਹੁਣ EWS ਦਾ ਪੋਰਟਲ ਬੰਦ ਕਰਨ ਦਾ ਕੀ ਮਤਲਬ ਬਣਦਾ ਸੀ?
ਇਹ ਸਰਕਾਰਾਂ ਦੀਆਂ ਚਾਲਾਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਉਲਝਾਈ ਰੱਖੀਏ, ਅਸੀਂ ਆਪਸ 'ਚ ਲੜਦੇ ਰਹੀਏ ਤੇ ਆਪਣਾ ਲਾਹਾ ਲੈ ਜਾਣ। ਸਾਥੀਓ, ਆਪਾਂ ਹੁਣ ਨਾਅਰੇ ਲਾਣੇ ਆ ਪੂਰੇ ਜੋਸ਼ ਨਾਲ, ਸਾਰਿਆਂ ਦੇ ਹੱਥ ਉੱਪਰ ਹੋਣੇ ਚਾਹੀਦੇ, ਪਤਾ ਲੱਗੇ ਵੀ ਹਾਂ ਵੀ ਨਾਅਰੇ ਲੱਗ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 2364 5994 ਭਰਤੀ ਪੂਰੀ ਕਰੋ। ਸੰਘਰਸ਼ੀ ਸਾਥੀ ਜਿੰਦਾਬਾਦ! ਲੋਕ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਨਹੀਂ ਡਰਦੇ ਤੇਰੀ ਕੁਰਸੀ ਤੋਂ। ਪੰਜਾਬ ਸਰਕਾਰ ਮੁਰਦਾਬਾਦ! 2364 ਭਰਤੀ ਪੂਰੀ ਕਰੋ। 5994 ਭਰਤੀ ਪੂਰੀ ਕਰੋ। ਲਾਰੇ ਲਾਣੇ ਬੰਦ ਕਰੋ। ਲਾਰੇ ਲਾਣੇ ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਘਟੀਆ ਪ੍ਰਸ਼ਾਸਨ ਮੁਰਦਾਬਾਦ! ਮਾਸਟਰ ਦਾ ਮੁੰਡਾ ਮੁਰਦਾਬਾਦ! ਮਾਸਟਰ ਦਾ ਮੁੰਡਾ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਹਰਜੋਤ ਬੈਂਸ ਮੁਰਦਾਬਾਦ! ਹਰਜੋਤ ਬੈਂਸ ਸਾਤੋਂ ਡਰਦਾ ਆਇਆ। ਹਰਜੋਤ ਬੈਂਸ ਸਾਤੋਂ ਡਰਦਾ ਆਇਆ। ਸਾਡਾ ਕੰਮ ਨਾ ਕਰਦਾ ਆ। ਇਹ ਉਹ ਨਿਕੰਮਾ ਮੁੱਖ ਮੰਤਰੀ ਆ। ਸਾਨੂੰ ਜਿਹੜਾ ਇਹ ਮੰਤਰੀ ਮਿਲਿਆ ਆ, ਇੰਨਾ ਨਿਕੰਮਾ ਮੰਤਰੀ ਮਿਲਿਆ, ਅੱਜ ਤੱਕ ਕਿਸੇ ਮੰਤਰੀ ਨੇ ਇੰਨਾ ਕੰਮ ਨਹੀਂ ਲਟਕਾਇਆ ਹੋਣਾ ਕਿਸੇ ਵੀ ਭਰਤੀ ਦਾ, ਜਿੰਨਾ ਇਹਦਾ ਲਟਕਾ ਰਿਹਾ। ਕਿਉਂ ਲਟਕਾ ਰਿਹਾ? ਬਸ ਆਹੀ ਚੀਜ਼ ਦੇਖ ਰਿਹਾ ਕਿ ਕਿਹੜੇ ਵੇਲੇ ਕੇਸ ਲੱਗੇ, ਕਿਹੜੇ ਵੇਲੇ ਸਟੇ ਹੋ ਜੇ। ਅਸੀਂ ਪਿਛਲੇ 6 ਮਹੀਨਿਆਂ ਤੋਂ ਇੱਥੇ ਪਿਆਰ ਨਾਲ ਬੈਠੇ ਸੀਗੇ ਕਿ ਦੇਖਦੇ ਸੀਗੇ ਪਿਆਰ ਨਾਲ ਹੱਥ ਜੋੜ ਕੇ ਕੰਮ ਹੋ ਜੂ, ਪਰ ਨਹੀਂ, ਇਹ ਮੰਤਰੀ ਆ, ਇਹ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਆ ਨਾ, ਇੱਕ ਚੀਜ਼ ਆ ਸਾਨੂੰ ਸਮਝ ਆ ਗਈ ਆ ਕਿ ਜਿਹੜੀ ਮਰਜ਼ੀ ਸਰਕਾਰ ਦੇ ਹੋਣ, ਜਿਹੜੇ ਪੋਲੀਟੀਸ਼ੀਅਨ ਆ, ਇਹ ਪਿਆਰ ਨਾਲ ਨਹੀਂ ਮੰਨਣੇ ਵਾਲੇ। ਅਸੀਂ ਹੱਥ ਜੋੜ ਜੋੜ ਕੇ ਮਨਾ ਕੇ ਦੇਖ ਲਿਆ, ਹੁਣ ਜੁੱਤੀ ਦਾ ਜ਼ੋਰ ਚਲਾਉਣਾ ਹੈ। ਤੇ ਇਹਨਾਂ ਨੂੰ ਦੱਸਾਂਗੇ, ਜਦੋਂ ਇਲੈਕਸ਼ਨ ਆਣੇ ਆ ਨਾ, ਤਾਂ ਉਦੋਂ ਵੋਟਾਂ ਨਾਲ ਦੱਸਾਂਗੇ ਕਿ ਸਾਡੀ ਕੀ ਤਾਕਤ ਆ।
ਤੇ ਇਹਨਾਂ ਨੂੰ ਹਜੇ ਲੱਗਦਾ ਹੋਊਗਾ ਕਿ ਇਹ ਇਕੱਠ ਥੋੜਾ ਆ, ਬੰਦੇ ਥੋੜੇ ਆ, ਪਰ ਇਹ ਥੋੜੇ ਨਹੀਂ ਆ, ਹਜੇ ਬਹੁਤ ਸਾਥੀ ਪਿੱਛੇ ਆ ਰਹੇ ਆ। ਇਹ ਦੱਸ ਦਈਏ ਸ਼ਾਸਨ ਨੂੰ ਤੇ ਪ੍ਰਸ਼ਾਸਨ ਨੂੰ। ਬਾਕੀ ਜਿਹੜੇ ਇੱਥੇ ਬੈਠੇ ਆ, ਇਹੀ ਨਹੀਂ ਸਾਂਭ ਹੋਣੇ ਇਹਨਾਂ ਤੋਂ। ਕਾਫੀ ਇੰਨੇ ਹੀ ਆ, ਪਰ ਬੀ ਟੀਮ ਪਿੱਛੇ ਤਿਆਰ ਆ। ਅੱਜ ਗੁਪਤ ਐਕਸ਼ਨ ਵੀ ਹੋ ਸਕਦੇ ਨੇ, ਉਹਦੀ ਜ਼ਿੰਮੇਵਾਰੀ ਸ਼ਾਸਨ ਤੇ ਪ੍ਰਸ਼ਾਸਨ ਦੀ ਹੋਊਗੀ, ਕਿਉਂਕਿ ਸਾਨੂੰ ਇਹ ਲਾਰਾ ਲਾਇਆ ਗਿਆ ਸੀ ਕਿ ਤੁਹਾਡਾ ਕੱਲ 1 ਵਜੇ ਤੱਕ ਕੰਮ ਹੋ ਜਾਊਗਾ। ਇਹ ਲਾਰਾ ਕਦੋਂ ਲੱਗਾ ਸੀ? 4 ਦਿਨ ਪਹਿਲਾਂ। 4 ਦਿਨ ਪਹਿਲਾਂ ਲਾਰਾ ਲੱਗਾ ਸੀ ਕਿ ਤੁਹਾਡਾ 1 ਵਜੇ ਤੱਕ ਕੰਮ ਹੋ ਜੂ, ਤੇ ਅੱਜ ਕਿੰਨੇ ਦਿਨ ਹੋ ਗਏ ਆ? ਤੇ ਇਹਦੀ ਗਲਤੀ ਸ਼ਾਸਨ, ਪ੍ਰਸ਼ਾਸਨ ਤੇ ਅਧਿਕਾਰੀਆਂ ਦੀ ਆ। ਜੇ ਕਿਸੇ ਸਾਥੀ ਨਾਲ ਕੁਝ ਵੀ ਗਲਤ ਹੁੰਦਾ ਆ, ਜਾਨ ਜਾਂ ਮਾਲ ਦਾ ਨੁਕਸਾਨ ਹੁੰਦਾ ਆ, ਉਹਦੀ ਜ਼ਿੰਮੇਵਾਰੀ ਸ਼ਾਸਨ ਤੇ ਪ੍ਰਸ਼ਾਸਨ ਦੀ ਹੋਊਗੀ, ਕਿਉਂਕਿ ਇਹ ਸ਼ਾਸਨ ਦੇ ਲਾਰਿਆਂ ਤੋਂ ਸਾਡੇ ਸਾਥੀ ਅੱਕ ਚੁੱਕੇ ਨੇ, ਇੰਨੇ ਹਰਾਸ ਹੋ ਚੁੱਕੇ ਨੇ, ਇੰਨੇ ਪਰੇਸ਼ਾਨ ਹੋ ਚੁੱਕੇ ਨੇ, ਜਿਹਦਾ ਕੋਈ ਹਿਸਾਬ ਨਹੀਂ ਹੈਗਾ। ਦੱਸ ਦਈਏ ਅਸੀਂ, ਸਾਡੀਆਂ ਭਰਤੀਆਂ ਪਿਛਲੇ 4-5 ਸਾਲਾਂ ਤੋਂ ਰੁਲਦੀਆਂ ਆ ਰਹੀਆਂ, ਇਹ ਸਰਕਾਰ ਦੇ ਘਟੀਆ ਪ੍ਰਸ਼ਾਸਨ ਕਰਕੇ। ਮੈਂ ਤਾਂ ਕਹਿੰਦਾ, ਜਿਹੜੇ ਉੱਤੇ ਅਧਿਕਾਰੀ ਬੈਠੇ ਆ, ਜੇ ਕੰਮ ਨਹੀਂ ਕਰਦੇ, ਉਹਨਾਂ ਨੂੰ ਸਸਪੈਂਡ ਕਰ ਦਿਓ। ਜੇ ਕੰਮ ਨਹੀਂ ਕਰਦੇ, ਉਹਨਾਂ ਦੀਆਂ ਡਿਮੋਸ਼ਨਾਂ ਕਰੋ, ਤਨਖਾਹ ਰੋਕੋ। ਪਰ ਨਹੀਂ ਸਾਥੀਓ, ਉਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ ਆ, ਕਿਉਂਕਿ ਉਹ ਸਰਕਾਰ ਦਾ ਕੰਮ ਵਧੀਆ ਤਰੀਕੇ ਨਾਲ ਕਰ ਰਹੇ ਆ। ਸਾਡੀਆਂ ਭਰਤੀਆਂ ਨੂੰ ਰੋਕ ਕੇ, ਸਾਡੇ ਭਰਤੀਆਂ ਦੇ ਵਿੱਚ ਜਾਣ ਜਾਣ ਕੇ ਅੜਿੱਕੇ ਲਾ ਕੇ ਰੋਜ਼ ਨਵਾਂ ਲੈਟਰ ਕੋਈ ਇਦਾਂ ਦਾ ਕੱਢਣਾ ਆ, ਜਿਹਦੇ ਨਾਲ ਤੀਜਾ ਬੰਦਾ ਉੱਠ ਕੇ ਕੇਸ ਲਾ ਦਿੰਦਾ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਪਹਿਲਾਂ ਹੀ ਨਹੀਂ ਬਣਾਇਆ ਐਸਸੀ, ਬੀਸੀ ਤੇ ਵਿਕਲਾਂਗ ਸਾਥੀਆਂ ਦਾ ਸਟੇਸ਼ਨ ਨਾ ਖੋਲ ਕੇ ਉਹ ਮੁੱਦਾ ਬਣਾਇਆ। ਜਦੋਂ ਉਹ ਸੁਲਝਿਆ ਤੇ ਈਡਬਲਯੂਐਸ ਵਾਲੇ ਸਾਥੀਆਂ ਦਾ ਮੁੱਦਾ ਬਣਾਤਾ। ਇਹ ਕੀ ਆ? ਪ੍ਰਸ਼ਾਸਨ ਦੀ ਇਹ ਚਲਾਕੀ ਆ। ਇਹ ਜਾਣ ਕੇ ਚਾਹੁੰਦੇ ਆ ਕਿ ਆਪਸ ਲੜੀ ਜਾਣ। ਹੁਣ ਕੋਰਟ ਕੇਸ ਲੱਗਿਆ, ਉਹ ਚ ਸਟੇ ਹੀ ਨਹੀਂ ਹੋਈ, ਤਾਂ ਭਰਤੀ ਰੋਕਣ ਦਾ ਕਾਰਨ ਕੀ ਆ? ਜੇ ਸਟੇ ਹੁੰਦੀ ਤਾਂ ਇਹ ਕਹਿੰਦੇ ਕਿ ਸਟੇ ਹੋ ਗਈ, ਅਸੀਂ ਕੁਝ ਨਹੀਂ ਕਰ ਸਕਦੇ। ਹੁਣ ਤਾਂ ਸਟੇ ਵੀ ਨਹੀਂ ਹੈਗੀ, ਤਾਂ ਪ੍ਰੋਸੈਸ ਚਲਾਓ। ਕੋਰਟ ਵੱਲੋਂ ਇਹ ਕਿਹਾ ਗਿਆ ਕਿ ਜੋ ਅਕੋਰਡਿੰਗ ਟੂ ਰੂਲ ਬਣਦਾ ਕਰੋ ਤੇ ਭਰਤੀ ਪੂਰੀ ਕਰੋ, ਪਰ ਕਿਉਂ ਨਹੀਂ ਕਰਦੇ ਇਹ? ਕੀ ਗੱਲ, ਇਹਨਾਂ ਨੂੰ ਰੂਲਾਂ ਦਾ ਨਹੀਂ ਪਤਾ? ਕੀ ਗੱਲ, ਇਹਨਾਂ ਕੋਲ ਵਕੀਲ ਨਹੀਂ ਹੈਗੇ? ਏਜੀ ਕਿਹਦੇ ਵਾਸਤੇ ਰੱਖੇ ਆ?
ਆਪਣੇ ਵਾਸਤੇ। ਉਹ ਸਰਕਾਰੀ ਫੰਡ, ਸਰਕਾਰੀ ਪੈਸਾ ਆਪਦੇ ਵਾਸਤੇ ਹੈ। ਜਦੋਂ ਸਾਡੀਆਂ ਤਨਖਾਹਾਂ ਦੀ ਵਾਰੀ ਆਉਂਦੀ ਆ, ਉਦੋਂ ਇਹਨਾਂ ਨੂੰ ਦਿੱਕਤ ਲੱਗਦੀ ਆ। ਇਹਨਾਂ ਨੂੰ ਸਾਥੀਓ ਸਿਰਫ ਸਾਡਾ ਰੋਜ਼ਗਾਰ ਹੀ ਨਹੀਂ ਚੁੱਭ ਰਿਹਾ, ਉਹ ਗਰੀਬ ਬੱਚਿਆਂ ਦਾ ਵੀ ਭਵਿੱਖ ਚੁੱਭ ਰਿਹਾ ਕਿ ਜੇ ਉਹ ਪੜ੍ਹ ਲਿਖ ਗਏ, ਤੁਸੀਂ ਉਹਨਾਂ ਨੂੰ ਉਹਨਾਂ ਦੇ ਹੱਕਾਂ ਨਾਲ ਜਾਣੂ ਕਰਾਤਾ, ਕੱਲ੍ਹ ਨੂੰ ਉਹ ਵੀ ਹੱਕ ਮੰਗਣਗੇ। ਇਹ ਲੋਕ ਇਹ ਚਾਹੁੰਦੇ ਆ ਕਿ ਅਸੀਂ ਲੋਕ ਸਕੂਲਾਂ ਤੱਕ ਨਾ ਜਾ ਸਕੀਏ, ਉਹਨਾਂ ਬੱਚਿਆਂ ਨੂੰ ਨਾ ਪੜ੍ਹਾ ਸਕੀਏ ਜਿਹੜੇ ਗਰੀਬ ਤਬਕੇ ਦੇ ਬੱਚਿਆਂ ਨੇ ਸਾਤੋਂ ਪੜ੍ਹਨਾ ਆ, ਉਹਨਾਂ ਨੇ ਕੱਲ੍ਹ ਨੂੰ ਹੱਕ ਮੰਗਣੇ ਆ। ਇਹ ਲੋਕ ਡਰਦੇ ਆ ਕਿ ਕਿਸੇ ਦਿਨ ਗਰੀਬ ਲੋਕ ਜਿੱਦਣ ਆਪਣੇ ਹੱਕਾਂ ਨਾਲ ਜਾਣੂ ਹੋ ਗਏ ਤਾਂ ਉਦਣ ਉਹ ਆਪਣੇ ਹੱਕ ਇਹਨਾਂ ਤੋਂ ਖੋਹ ਲੈਣਗੇ। ਇਹ ਇਸ ਚੀਜ਼ ਤੋਂ ਡਰਦੇ ਆ। ਇਹ ਡਰਦੇ ਆ ਕਿ ਲੋਕ ਜਿਹੜੇ ਇਹ ਕੰਮ ਕਰਦੇ ਆ ਦੋ ਨੰਬਰ ਦੇ, ਉਹਨਾਂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦੇਣਗੇ। ਇਹ ਉਸ ਗੱਲ ਤੋਂ ਡਰਦੇ ਆ। ਇਹ ਡਰਦੇ ਆ ਕਿ ਲੋਕ ਵੋਟਾਂ ਦੀ ਤਾਕਤ ਨੂੰ ਸਮਝਣਗੇ ਤੇ ਜਿੱਦਣ ਸਮਝ ਗਏ ਉਦਣ ਇਹਨਾਂ ਨੂੰ ਕਿੰਨਾ ਨੁਕਸਾਨ ਹੋਣਾ ਆ, ਇਹ ਉਸ ਗੱਲ ਤੋਂ ਡਰਦੇ ਆ। ਇਹਨਾਂ ਦਾ ਡਰ ਸਿਰਫ ਇੱਕ ਅਧਿਆਪਕ ਵਰਗ ਆ, ਕਿਉਂਕਿ ਅਧਿਆਪਕ ਵਰਗ ਇੱਕ ਇਦਾਂ ਦਾ ਵਰਗ ਆ ਜਿਹੜਾ ਭਵਿੱਖ ਬਣਾ ਵੀ ਸਕਦਾ ਹੈ, ਵਿਗਾੜ ਵੀ ਸਕਦਾ ਹੈ। ਤੇ ਇਹ ਚਾਹੁੰਦੇ ਆ ਕਿ ਅਧਿਆਪਕ ਬੱਚਿਆਂ ਦਾ ਭਵਿੱਖ ਨਾ ਬਣਾ ਸਕੇ। ਤੁਹਾਨੂੰ ਇੱਥੇ ਇੰਨਾ ਮਾਨਸਿਕ ਪਰੇਸ਼ਾਨ ਕਰ ਦੇਣਾ ਕਿ ਅੱਗੇ ਜਾ ਕੇ ਤੁਸੀਂ ਬੱਚਿਆਂ ਨੂੰ ਉਹਨਾਂ ਦੇ ਹੱਕਾਂ ਦੇ ਬਾਰੇ ਜਾਗਰੂਕ ਹੀ ਨਾ ਕਰਾ ਸਕੋ। ਪਰ ਸਾਥੀਓ, ਇੱਥੇ ਇਸ ਮੰਚ ਤੋਂ ਮੈਂ ਇੱਕ ਵਾਅਦਾ ਲੈਣਾ ਚਾਹੂੰਗਾ, ਜਿੰਨੇ ਵੀ ਮੇਰੇ ਬੇਰੋਜ਼ਗਾਰ ਅਧਿਆਪਕ ਸਾਥੀ ਨੇ, ਅਸੀਂ ਆਉਣ ਵਾਲੀ ਪੀੜ੍ਹੀ ਨੂੰ ਜਾਗਰੂਕ ਕਰਨਾ ਆ, ਦੱਸਣਾ ਆ ਕਿ ਇਹ ਸਰਕਾਰਾਂ ਤੋਂ ਅਸੀਂ ਹੱਕ ਕਿੱਦਾਂ ਲਏ ਨੇ। ਇਹ ਉਹ ਘਟੀਆ ਸਰਕਾਰ ਆ ਜਿਨੇ ਸਾਨੂੰ 4 ਤੋਂ 5 ਸਾਲ ਰੋਲਿਆ ਆ। ਇੰਨਾ ਕੋਈ ਵੀ ਸਰਕਾਰ ਹੋਵੇ ਰੋਲਦੀ ਨਹੀਂ। ਸਾਡਾ ਸਾਰਾ ਕੰਮ ਹੋ ਚੁੱਕਾ, ਫਿਰ ਵੀ ਸਾਡਾ ਕੰਮ ਨਹੀਂ ਹੋ ਰਿਹਾ। ਤੇ ਮੈਂ ਜਥੇਬੰਦੀ ਨੂੰ ਇੱਕੋ ਹੀ ਬੇਨਤੀ ਕਰੂੰਗਾ ਇਸ ਮੰਚ ਦੇ ਮਾਧਿਅਮ ਨਾਲ, ਇਸ ਕੈਡਰ ਦੇ ਵੱਲੋਂ, ਕਿ ਸਾਨੂੰ ਅੱਜ ਮੀਟਿੰਗ ਨਹੀਂ ਚਾਹੀਦੀ। ਮੀਟਿੰਗ ਉਹਨਾਂ ਅਧਿਕਾਰੀਆਂ ਦੀ ਕਰਾਓ ਜਿਨ੍ਹਾਂ ਨੇ ਸਾਡੇ ਕੰਮ ਕਰਨੇ ਆ। ਉੱਥੋਂ ਜਿਹੜਾ ਸਾਡਾ ਆਫਰ ਲੈਟਰ ਆਣਾ ਆ ਜਾਂ ਫਿਰ ਸਾਡਾ ਅੱਗੇ ਪ੍ਰੋਸੈਸ ਆਉਣਾ ਆ, ਉਹ ਕਰਵਾਓ। ਸਾਡਾ ਪ੍ਰੋਸੈਸ ਚਲਵਾਓ, ਸਾਨੂੰ ਕੋਈ ਮੀਟਿੰਗ ਨਹੀਂ ਚਾਹੀਦੀ। ਜੇ ਜਥੇਬੰਦੀ ਸ਼ਾਮ ਨੂੰ ਆ ਕੇ ਕਹਿੰਦੀ ਆ ਕਿ ਸਾਨੂੰ ਆ ਮੀਟਿੰਗ ਮਿਲੀ ਆ ਪਰਸੋਂ ਦੀ, ਚੌਥ ਦੀ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਨਹੀਂ ਇੱਥੋਂ ਉੱਠਦੇ। ਅਸੀਂ ਘਰਾਂ ਤੋਂ ਕਫਨ ਬੰਨ੍ਹ ਕੇ ਆਏ ਆ। ਸਿੱਧੀ ਜੀ ਗੱਲ ਆ, ਜਾਂ ਤਾਂ ਸਾਡਾ ਕੰਮ ਹੋਵੇ ਜਾਂ ਫਿਰ ਸਾਨੂੰ ਇੱਥੇ ਗੋਲੀ ਮਾਰ ਦੇਣਾ। ਮੰਤਰੀ ਸਾਹਿਬ ਤੋਂ ਇੱਕ ਆਰਡਰ ਹੀ ਲੈਣਾ ਹੈ, ਇੰਨੇ ਆਰਡਰ ਲੈਂਦੇ ਆ, ਇੱਕ ਛੂਟ ਦਾ ਆਰਡਰ ਵੀ ਕਰਵਾ ਦੇਣ ਸਾਡੇ ਲਈ ਕਿ ਕੱਲ੍ਹ ਨੂੰ ਅਸੀਂ ਨਾ ਆਈਏ।
ਸਾਥੀਓ, ਅਸੀਂ ਇਹੀ ਕਹਿੰਦੇ ਆ ਕਿ ਜਾਂ ਤਾਂ ਸਾਨੂੰ ਅੱਜ ਹੱਕ ਦੇ ਕੇ ਮੋੜ ਦਿਓ ਜਾਂ ਫਿਰ ਕੱਲ ਆਣੇ ਜੋਗੇ ਨਾ ਛੱਡਿਓ। ਸਾਡੇ ਸਾਰਿਆਂ ਦੀਆਂ ਲੱਤਾਂ ਬਾਹਾਂ ਤੋੜ ਦੇਣੇ। ਜੇ ਅਸੀਂ ਰੇਂਗ ਕੇ ਵੀ ਆਣ ਜੋਗੇ ਹੋਏ, ਅਸੀਂ ਰੇਂਗ ਕੇ ਪੁੱਜਾਂਗੇ। ਉਹਦਾ ਇੱਕੋ ਹੀ ਹੱਲ ਆ, ਗੋਲੀ। ਜੇ ਮੈਂ ਸਿੱਧੀ ਜੀ ਗੱਲ ਕਹਿਣਾ ਕਿ ਜੇ ਸਾਡਾ ਹੱਲ ਕਰਨਾ ਹੈ, ਜਾਂ ਤਾਂ ਉੱਪਰੋਂ ਹੋ ਜੇ ਜਾਂ ਫਿਰ ਇਹ ਆਪਣੀਆਂ ਬੰਦੂਕਾਂ ਨਾਲ ਕਰ ਦੇਣ। ਮੰਤਰੀ ਸਾਹਿਬ ਨੂੰ ਕਹਿਣ ਇੱਕ ਆਰਡਰ ਦੇ ਦੇਣ ਵਧੀਆ ਜਿਹਾ।